ਗ੍ਰੇਮ ਟੂ ਯੂਨੀਵਰਸਿਟੀ ਮੰਡੀ ਗੋਬਿੰਦਗੜ੍ਹ ਦੇ ਵਿੱਚ ਹਾਦਸਾ ਵਾਪਰਿਆ ਜਿੱਥੇ ਬਿਲਡਿੰਗ ਦੀ ਉਸਾਰੀ ਦੇ ਕੰਮ ਦੌਰਾਨ ਭਾਰੀ ਪਲੇਟਾਂ ਟਾਈਲਾਂ ਯੂਨੀਵਰਸਿਟੀ ਵਿੱਚ ਲਾਇਬ੍ਰੇਰੀਅਨ ਵਜੋਂ ਕੰਮ ਕਰਦੀ ਇੱਕ ਲੜਕੀ ਅਮਨਦੀਪ ਕੌਰ ਦੇ ਉੱਪਰ ਡਿੱਗ ਪਈਆਂ ਜਿਸ ਕਾਰਨ ਲੜਕੀ ਦੀ ਮੌਤ ਹੋ ਗਈ 32 ਸਾਲਾ ਮ੍ਰਿਤਕ ਲਾਇਬ੍ਰੇਰੀਅਨ ਲੜਕੀ ਅਮਨਦੀਪ ਕੌਰ ਦਾ ਪਰਿਵਾਰ ਸਦਮੇ ਵਿੱਚ ਹੈ ਜਿਨ੍ਹਾਂ ਵੱਲੋਂ ਯੂਨੀਵਰਸਿਟੀ ਦੇ ਪ੍ਰਬੰਧਕਾਂ ਵਿਰੁੱਧ ਸਖਤ ਕਾਰਵਾਈ ਕਰਨ ਦੀ ਮੰਗ ਕੀਤੀ ਜਾ ਰਹੀ ਹੈ ਮੇਰੀ ਭੈਣ ਲੱਗਦੀ ਸੀ ਜੀ ਜਿਨ੍ਹਾਂ ਦੀ ਡੈਥ ਹੋਈ ਹੈ ਕੀ ਨਾਮ ਸੀ ਤੇ ਅਮਨਦੀਪ ਅਮਨਜੀਤ ਦੀਪ ਸਿੰਘ ਦਾ ਨਾਮ ਹੈ ਉਹਦਾ ਤੇ ਮੈਨੂੰ ਭੈਣ ਦੀ ਕਾਲ ਗਈ ਕਹਿੰਦੀ ਮੈਨੂੰ ਰਿਮਟ ਦੇ ਵਿੱਚੋਂ ਕਾਲ ਆਈ ਸੀਗੀ ਵੀ ਅਮਨ ਦੇ ਸੱਟ ਲੱਗੀ ਪੈਰ ਤੇ ਥੋੜੀ ਜੀ ਤੇ ਜਦੇ ਮੈਂ ਉਹਨੇ ਪੈਰੀ ਭੱਜਿਆ ਜੀ ਠੀਕ ਹੈ ਜੀ ਮੈਂ ਜਦੇ ਗੱਡੀ ਲੈ ਕੇ ਇੱਥੇ ਪਹੁੰਚਿਆ ਜਦ ਆ ਕੇ ਮੈਂ ਮਿਲਣ ਦੀ ਕੋਸ਼ਿਸ਼ ਕੀਤੀ ਮੈਂ ਕਿਹਾ ਵੀ ਦਿਖਾਓ ਕੁੜੀ ਕਿੱਥੇ ਆ ਤੇ ਉਹਨਾਂ ਨੇ ਮਿਲਣ ਸਾਨੂੰ ਦਿੱਤਾ ਨਹੀਂ ਗਿਆ ਜੀ ਕਹਿੰਨੇ ਇੱਕ ਮਿੰਟ ਖੜ੍ਹਜੋ ਬਸ ਬਾਹਰ ਕੋਈ ਨਾਲ ਮਲਾਉਨੇ ਆ ਤੇ ਫੇਰ ਸਾਡੇ ਹੋਰ ਰਿਸ਼ਤੇਦਾਰ ਕਾਫੀ ਆ ਗਏ ਜੀ ਕਿਸੇ ਨੂੰ ਸਾਨੂੰ ਮਿਲਣ ਨਹੀਂ ਦਿੱਤਾ ਗਿਆ ਕੁੜੀ ਨੂੰ ਜੀ ਤੇ ਸਾਨੂੰ ਕਹਿੰਦੇ ਵੀ ਥੋੜੀ-ਥੋੜੀ ਉਹ ਸੱਟ ਲੱਗੀ ਹੋਈ ਆ ਤੇ ਉਹ ਤੋਂ ਬਾਅਦ ਤੁਸੀਂ ਇਹ ਲਾ ਲਓ ਵੀ 3 ਘੰਟੇ ਜੀ ਇਹ ਟ੍ਰੀਟਮੈਂਟ ਉੱਥੇ ਹੀ ਕਰੀ ਗਏ ਨੇ ਰਿਮਟ ਵਾਲੇ ਇਹਨਾਂ ਦਾ ਰਿਸਰਚ ਕੇਂਦਰ ਆ ਉਹ ਠੀਕ ਆ ਜੀ ਕੋਈ ਬੜਾ ਹਸਪੀਟਲ ਨਹੀਂਗਾ ਅੰਦਰ ਤੇ ਜਦੋਂ ਤੁਸੀਂ ਕਾਲਜ ਵਾਲਿਆਂ ਦੀ ਇਹ ਆ ਜੀ ਦੇਖੋ ਨਲਾਈਕੀ ਕਿੱਡੀ ਵੱਡੀ ਆ ਤੁਸੀਂ ਇਹ ਦੇਖੋ ਵੀ ਕਿੱਡਾ ਬੜਾ ਹਾਸਾ ਹੋ ਚੁੱਕਿਆ ਤੁਸੀਂ ਜਦੇ ਚਲੋ ਮੰਨਦੇ ਆਪਾਂ ਵੀ ਫਸਟ ਏਡ ਦਿੰਦੇ ਫਸਟ ਏਡ ਨੂੰ 3 ਘੰਟੇ ਥੋੜੋ ਲੱਗਦੇ ਹੁੰਦੇ ਨੇ ਫਟਾਫੜ ਤੁਸੀਂ ਅੱਗੇ ਰੈਫਰ ਕਰੋ ਸਰਹੰਦ ਹਸਪੀਟਲ ਦੇ ਵਿੱਚ ਲੈ ਆਉਂਦੇ ਬੜੇ ਜਗ੍ਹਾ ਸੇ ਠੀਕ ਹੈ ਜੀ ਫਿਰ ਐਂਡ ਤੇ ਜੀ 3 ਘੰਟੇ ਬਾਅਦ ਕਹਿੰਦੇ ਜੀ ਪੀਜੀਆ ਜੀ ਰੈਫਰ ਕਰਦਾ ਤੁਹਾਨੂੰ ਤੇ ਜਦੇ ਫਿਰ ਐਂਬੂਲੈਂਸ ਆ ਗਈ ਜੀ ਐਂਬੂਲੈਂਸ ਦੇ ਵਿੱਚ ਅਸੀਂ ਕਿਹਾ ਵੀ ਚੱਲ ਆਪਣਾ ਬੰਦਾ ਬਿਠਾ ਦਈਏ ਇੱਕ ਕਿਉਂਕਿ ਦਿਲ ਨਹੀਂ ਖੜਦਾ ਹੁੰਦਾ ਜੀ ਐਂਬੂਲੈਂਸ ਦੇ ਵਿੱਚ ਅਸੀਂ ਆਪਦਾ ਇੱਕ ਬੰਦਾ ਬਿਠਾਉਂਦੇ ਸੀਗੇ ਘਰ ਦਾ ਮੈਂਬਰ ਜੀ ਉਹਨਾਂ ਨੇ ਬੈਠਣ ਨਹੀਂ ਦਿੱਤਾ ਜੀ ਕਹਿੰਦੇ ਵੀ ਆਪਦੇ ਬੰਦੇ ਵੀ ਇਹ ਹਸਪੀਟਲ ਵਾਲੇ ਜਾਣਗੇ ਜਿਹੜੇ ਇੱਥੇ ਆਪਣੇ ਰਿਮਟ ਦੇ ਵਿੱਚ ਸੀਗੇ ਤੇ ਫਿਰ ਅਸੀਂ ਪਿੱਛੇ ਐਂਬੂਲੈਂਸ ਦੇ ਗੱਡੀ ਲਾ ਕੇ ਰੱਖੀ ਉਨੀ ਦੇਰ ਅਸੀਂ ਰਸਤੇ 'ਚ ਕਾਲ ਕਰਦੇ ਰਹੇ ਉਹਨਾਂ ਨੂੰ ਵੀ ਕਿਵੇਂ ਆ ਕੁੜੀ ਠੀਕ ਹੈ ਜੀ ਸਾਨੂੰ ਕਹਿੰਦੇ ਰਹੇ ਜੀ ਠੀਕ ਆ ਠੀਕ ਆ ਜਦ ਅਸੀਂ ਯਾਨੀ ਪੀਜੀਆਈ ਪਹੁੰਚ ਗਏ ਗੇਟਾਂ ਦੇ ਉੱਪਰੇ ਮੂਹਰੇ ਆ ਕੇ ਡਾਕਟਰ ਉਹਨਾਂ ਨੇ ਯਾ ਦੇਖਿਆ ਹੋਊਗਾ ਜੀ ਇਹਦਾ ਡੈਥ ਉਹਨਾਂ ਨੇ ਤਾਂ ਸਿੱਧਾ ਦੇਖਦੇ ਸਾਰੇ ਦੱਸਤਾ ਜੀ ਇਹਦਾ ਕਹਿੰਦੇ ਡੈਥ ਹੋਈ ਪਈ ਆ ਪਹਿਲਾਂ ਤੇ ਰੁਕਿਆ ਤੁਹਾਨੂੰ ਮਿਲਣ ਤੋਂ ਕਿਸ ਨੇ ਰੋਕਿਆ ਸੀਗਾ ਇਹ ਜਿਹੜੇ ਰੈਮਟ ਦੇ ਅਧਿਕਾਰੀ ਸੀਗੇ ਜੀ ਉੱਥੇ ਅੰਦਰ ਜਿਹੜੇ ਨਾ ਡਾਕਟਰ ਅਸੀਂ ਤਾਂ ਜਾਣਦੇ ਨਹੀਂ ਜੀ ਉਹਨਾਂ ਨੂੰ ਕੌਣ ਨੇ ਕੌਣ ਨਹੀਂ ਕਹਿਣ ਦਾ ਮਤਲਬ ਅਸੀਂ ਜਦ ਜਾਂਦੇ ਸੀਗੇ ਉਹਨਾਂ ਨੂੰ ਉਹਨਾਂ ਨੂੰ ਕਹਿ ਰਹੇ ਸੀ ਆਵਾਜ਼ਾਂ ਮਾਰ ਕੇ ਵੀ ਸਾਨੂੰ ਮਿਹਨਤ ਦਾ ਦੇ ਦਿਓ ਹਾਲਤ ਦਾ ਦਿਖਾ ਦਿਓ ਕਿਦਾਂ ਦੀ ਆ ਕੀ ਮੰਗ ਕਰ ਰਹੇ ਤੁਸੀਂ ਕੰਮ ਕੀ ਕਰਦੀ ਸੀ ਕੁੜੀ ਤੁਹਾਡੀ ਉੱਤੇ ਉੱਥੇ ਐਜੇ ਲਾਇਬ੍ਰੇਰੀਅਨ ਸੀਗੇ ਕੀ ਮੰਗ ਕਰ ਮੰਗ ਕੀ ਕਰਦੇ ਤੁਸੀਂ ਮੰਗ ਤਾਂ ਹੁਣ ਦੇਖੋ ਜੀ ਇਹ ਆ ਇਨਸਾਫ ਮਿਲਣਾ ਚਾਹੀਦਾ ਸਾਨੂੰ ਪੂਰਾ ਜੇ ਦੇਖੋ ਲਾਹ ਪਰਵਾਹੀ ਕੀਤੀ ਆ ਜਿੱਥੇ ਹਾਦਸਾ ਹੋਇਆ ਜੀ ਤੁਸੀਂ ਉੱਥੇ ਕੋਈ ਉਹਨਾਂ ਨੇ ਕੁਝ ਵੀ ਬਲਾਕ ਨਹੀਂ ਸੀ ਕੀਤਾ ਹੋਇਆ ਏਰੀਆ ਖੁੱਲਾ ਏਰੀਆ ਛੱਡਿਆ ਹੋਇਆ ਜੀ ਸਾਰੇ ਉੱਥੇ ਐਂ ਫਿਰ ਰਹੇ ਨੇ ਹਾਸ਼ਾ ਹੋਇਆ ਕਿਤੇ ਜੀ ਹਾਸ਼ਾ ਜੀ ਜੇਬੀਸੀ ਮਸ਼ੀਨ ਨੇ ਉੱਪਰ ਟੈਲਾਂ ਉਹ ਉੱਪਰ ਫੈਲਾਂ ਜੀਆਂ ਪਲੇਟਾਂ ਚੱਕੀਆਂ ਹੋਈਆਂ ਸੀਗੀਆਂ ਤੇ ਉਹਦੇ ਕੁੜੀ ਕਿਤੇ ਉਧਰ ਦੀ ਲੰਘਣ ਲੱਗੀ ਉਹ ਜਦ ਲੋਕਾਂ ਨੇ ਸਾਨੂੰ ਦੱਸਿਆ ਜੋ ਉੱਥੇ ਵੀ ਕਿਦਾਂ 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 ਹਾਸਾ ਹੋਇਆ ਜੀ ਲੋਕ ਸਾਨੂੰ ਕਹਿੰਦੇ ਜੀ ਇੱਥੇ ਕ੍ਰੇਨ ਨੇ ਟੈਲਾਂ ਚੱਕੀਆਂ ਹੋਈਆਂ ਸੀ ਉੱਪਰ ਕੁੜੀ ਥੋੜੀ ਉੱਥੇ ਦੀ ਲੰਘਣ ਲੱਗੀ ਸੀਗੀ ਤੇ ਟੈਲਾਂ ਉੱਪਰ ਗਿਰ ਗਈਆਂ ਸਾਰੀਆਂ ਇੱਕੋ ਦਮ ਕੁੜੀ ਟੈਲਾਂ ਦੇ ਥੱਲੇ ਆ ਚੁੱਕੀ ਸੀਗੀ ਕਿੰਨੇ ਸਾਨੂੰ ਮਰਸੀ 32 ਕਿੰਨੇ ਸਾਲ ਹੋ ਗਏ ਕੰਮ ਕਰਦੇ ਹੋ ਇੱਕ 1.5 ਸਾਲ ਹੋ ਗਿਆ तकरीबन ਜੀ ਪਿੱਛੇ ਕੋਣ ਕੋਣਾ ਕੁੜੀ ਦੇ ਪਿੱਛੇ ਜੀ ਬਾ ਦੋ ਭੈਣਾ ਸੀਗੇ ਇੱਕ ਮਦਰ ਬੇਧਵਾ ਫਾਦਰ ਸ਼ਹੀਦ ਹੋ ਗਏ ਸੀਗੇ ਫੌਜ ਦੇ ਵਿੱਚ ਸੀਗੇ ਜੀ ਬਸ ਇਹੀ ਮੰਗਾ ਸਾਡੀ ਤਾਂ ਹੁਣ ਜੀ ਵੀ ਇਹਨਾਂ ਨੂੰ ਸਾਬ ਮੈਨਾ ਚਾਹੀਦੇ ਸਵੇਰ ਦੇ 9.5 ਵਜੇ ਤੇ ਆਏ ਹੋਇਆ ਦੇਖ ਲਓ ਜੀ ਹੁਣ ਆ ਕੇ ਸੁਣਵਾਈ ਹੋਈ ਆ ਸਾਡੀ ਹੁਣ ਆ ਕੇ ਸਾਰਾ ਪਰਚਾ ਲਿਖਿਆ ਗਿਆ ਜੀ ਕੀ ਕਰਦੇ ਆ ਕੀ ਨਹੀਂ ਹਾਲ ਤੱਕ ਕੋਈ ਨਹੀਂ ਪਤਾ ਲੱਗ ਰਿਹਾ ਮਾਮਲਾ ਨਹੀਂ ਜੀ ਸਾਨੂੰ ਕੁਝ ਨਹੀਂ ਪਤਾ ਲੱਗਿਆ ਜੀ ਅਜੇ ਤੱਕ ਆਪਦੇ ਬਿਆਨ ਦਿੱਤੇ ਨੇ ਜੋ ਸਚਾਈ ਹੈ ਜੀ ਉਹੀ ਬਿਆਨ ਦਿੱਤੇ ਨੇ ਠੀਕ ਹੈ ਜੀ ਸਾਨੂੰ ਹੁਣ ਅੱਗੇ ਦੀ ਕਾਰਵਾਈ ਕੋਈ ਪਤਾ ਨਹੀਂ ਕਿ ਕੀ ਹੋ ਰਿਹਾ ਕੀ ਨਹੀਂ ਜੇ ਹਰਜਿੰਦਰ ਸਿੰਘਾ ਪ੍ਰਧਾਨ ਸੰਨਤੀ ਮਧੁਰਾਂ ਜੱਤੇ ਬੰਦੀਆ ਮੋਲਡਰਨ ਸੀਟ ਵਰਕਰ ਹੋਣਾ ਪਰਿਵਾਰਕ ਤੌਰ ਤੇ ਵੀ ਸਾਡਾ 40 ਸਾਲ ਤੋਂ ਇਸ ਪਰਿਵਾਰ ਨਾਲ ਸਾਡਾ ਗਹਿਰਾ ਸਬੰਧ ਆ ਅਸੀਂ ਆਉਂਦੇ ਜਾਣੇ ਆ ਇਹ ਘਟਨਾ ਜੋ ਰਿਮਟ ਯੂਨੀਵਰਸਿਟੀ ਆ ਗਗਨਗੜ੍ਹ ਦੀ ਇਹਦੇ ਵਿੱਚ ਸਾਡੀ ਕੁੜੀ ਅਮਨ ਦੀਪ ਇਹ ਇੱਕ ਲਾਇਬ੍ਰੇਰੀ ਤੌਰ ਤੇ ਇਹ ਡਿਊਟੀ ਲਗਾਤਾਰ ਕਰਦੀ ਆ ਰਹੀ ਆ ਇਸ ਡਿਊਟੀ ਦੌਰਾਨ ਉਹ ਬਿਲਡਿੰਗ ਤੇ ਬਿਲਡਿੰਗ ਕੋ ਸਾਰੀ ਦਾ ਕੰਮ ਚੱਲਦਾ ਪਰ ਅਸੀਂ ਅੱਜ ਮੌਕੇ ਤੇ ਦੇਖ ਕੇ ਵੀ ਆਏ ਆ ਉਹ ਰਿਮਰਟ ਦੇ ਅੰਦਰ ਜਾ ਕੇ ਉਹ ਚੌਥੀ ਪੰਜਵੀਂ ਮੰਜ਼ਲ ਦੇ ਉੱਤੇ ਜਿਹੜੀਆਂ ਇੱਕ ਲੋਹੇ ਦੀਆਂ ਪਲੇਟਾਂ ਨਾਲ ਉਪਰ ਸ਼ੈੱਡ ਪਾ ਰਹੇ ਸੀ ਉਹਨਾਂ ਨੇ ਕੋਈ ਉਹ ਪਹਿਲਾਂ ਬਲਾਕ 'ਚ ਨਹੀਂ ਸੀ ਕੀਤੀ ਹੋਈ ਆਮ ਜਨਤਾ ਆਉਂਦੀ ਜਾਂਦੀ ਰਾਹ ਖੁੱਲਿਆ ਸਟਾਫ ਵੀ ਸਟੂਡੈਂਟ ਵੀ ਸਵੇ ਆਉਂਦੇ ਜਾਂਦੇ ਨੇ ਉਸੇ ਹਿਸਾਬ ਨਾਲ ਇਹ ਕੁੜੀ ਲਾਇਬ੍ਰੇਰੀ ਤੋਂ ਨਿਕਲ ਕੇ ਐਚਓਡੀ ਦੇ ਦਫ਼ਤਰ ਚ ਗਈ ਜਿਹੜਾ ਕਿ ਬਿਲਡਿੰਗ ਦੇ ਹੇਠਾਂ ਹੀ ਐਚਓਡੀ ਦਫ਼ਤਰ ਬਣਿਆ ਹੋਇਆ ਆਪਣੇ ਜ਼ਰੂਰੀ ਕੰਮ ਅੱਜ ਕਰਕੇ ਵਾਪਸ ਆ ਰਹੀ ਸੀ ਦੂਸਰੇ ਰਸਤੇ 'ਚ ਉਸ ਮੌਕੇ ਉੱਪਰੋਂ ਉਹ ਪਲੇਟਾਂ ਡਰਨ ਨਾਲ ਤੇ ਇਹਦੀ ਮੌਕੇ ਦੇ ਉੱਤੇ ਸਿਰ ਦੇ ਵਿੱਚ ਸੱਟ ਲੱਗ ਰਹੀ ਸੀ ਜਿਵੇਂ ਪਰਿਵਾਰ ਨੇ ਦੱਸਿਆ ਤੇ ਨਾਲ ਉਹਦੀ ਦੋਵੇਂ ਲੱਤਾਂ ਟੁੱਟ ਗਈਆਂ ਇੰਨੀ ਗਹਿਰੀ ਸੱਟ ਲੱਗਣ ਦੇ ਬਾਵਜੂਦ ਵੀ 2-3 ਘੰਟੇ ਇਥੇ ਮੈਨੇਜਮੈਂਟ ਨੇ ਆਦੇ ਹਸਪਤਾਲ 'ਚ ਰੱਖੀ ਆ ਜਦ ਕਿ ਜ਼ਰੂਰੀ ਬਣਦਾ ਸੀ ਇਹਨੂੰ ਪੀਜੀਐ ਵਰਗੇ ਹਸਪਤਾਲ ਭੇਜਿਆ ਜਾਂਦਾ ਇਹਦੇ ਕਰਕੇ ਤੇ ਇਹ ਕਸੂਰਵਾਰ ਆ ਦੂਜੀ ਜਿਵੇਂ ਪਰਿਵਾਰ ਨੇ ਕਿਹਾ ਵੀ ਸਾਨੂੰ ਨਾਲ ਨਹੀਂ ਜਾਣ ਦਿੱਤਾ ਇਹ ਅਸੀਂ ਆਪਣੇ ਸਾਧਨ ਤੇ ਅਟਕ ਗਏ ਇਹ ਸਵਾਲ ਖੜੇ ਕਰਦੀ ਆ ਅਸੀਂ ਇਹ ਗੱਲ ਦੇਖਦੇ ਆ ਅੱਜ ਥਾਣੇ 'ਚ ਰੁਆਏ ਸੀ ਵੀ ਘੱਟੋ-ਘੱਟੇ ਦੀ ਕਾਰਵਾਈ ਕਰੋ ਅੱਜ ਅਸੀਂ ਸਵੇਰ ਤੋਂ ਸਾਰੇ ਪੀੜਤ ਪਰਿਵਾਰ ਨੇ ਤੇ ਉਹ ਸਕੂਲ ਰਸ਼ੂੜੇ ਵਿੱਚ ਮੁਚਾ ਸਟਾਫ ਜਿੱਥੇ ਇਹਨਾਂ ਦੀ ਮਦਰ ਐਜੇ ਸਵੀਪਰ ਦੇ ਤੌਰ ਤੇ ਤੇ 4 ਕਿ ਮਜ਼ਦੂਰ ਕਰਮਚਾਰੀ ਹਮਦਰਦੀ ਚਾਉ ਤੇ ਆਏ ਆ ਮੈਂ ਸੰਕਤੀ ਮਜ਼ਦੂਰਾਂ ਦੇ ਆਗੂ ਤੌਰ ਤੇ ਪਰਿਵਾਰਕ ਤੌਰ ਤੇ ਮੈਂ ਉਥੋਂ ਲੁਧਾਨੇ ਤੋਂ ਆਏ ਆ ਇਸ ਗੱਲ ਤੇ ਆ ਗਏ ਪਰਿਵਾਰ ਦੇ ਹਿਸਾਬ ਨਾਲ ਬਿਆਨ ਨਹੀਂ ਲਿਖੇ ਪੁਲਿਸ ਪ੍ਰਸ਼ਾਸਨ ਇਸ ਗੱਲ ਹੀ ਦਬਾਅ ਪਾਉਂਦਾ ਸੀ ਵੀ ਕ੍ਰੇਨ ਵਾਲੇ ਦਾ ਨਾਮ ਲਿਖ ਦੋ ਇਹਦਾ ਪਰਚਾ ਦਰਜ ਕਰ ਦਿੰਦੇ ਆ ਅਸੀਂ ਇਹ ਕਹਿੰਦੇ ਵੀ ਇੱਕ ਮਜ਼ਦੂਰ ਮਾਰ ਹੋ ਗਈ ਦੂਜੀ ਕਿਸੇ ਮਜ਼ਦੂਰ ਤੇ ਮਾਰ ਨਾ ਹੋਵੇ ਮੁੱਖ ਤੌਰ ਤੇ ਇਹਦੇ ਪ੍ਰਬੰਧਕ ਜ਼ਿੰਮੇਵਾਰ ਨੇ ਦੂਜੇ ਨੰਬਰ ਤੇ ਜਿਹੜੀ ਉਸਾਰੀ ਦੇ ਸਮੇਂ ਤੋਂ ਜੋ ਘਾਟ ਕਮਜ਼ੋਰੀ ত্রুটি ਰਹੀ ਆ ਉਹ ਤੁਸੀਂ ਜਾਂਚ ਕਰੋ ਜ਼ਿੰਮੇਵਾਰ ਹੋਣਗੇ ਇਹ ਇਹ ਅਸੀਂ ਮੰਗ ਕਰਦੇ ਆਂ ਪਰ ਸਾਡੇ ਬਿਆਨਾਂ ਨੂੰ ਇੱਕ ਨਹੀਂ ਸੀ ਦਰਜ ਕਰਦੇ ਤਾਂ ਸਾਡਾ ਇਹਨਾਂ ਸਮਾਂ ਲੱਗਿਆ ਸਾਡੀ ਜਦੋ ਜੈਦ ਵੀ ਹੋਈ ਬੈਸਾਂ ਵੀ ਹੋਈਆਂ ਟਕਰਾਅ ਵੀ ਹੋਇਆ ਕਿਉਂ ਨਹੀਂ ਕਰਦੇ ਕੀ ਲੱਗਦਾ ਤੁਹਾਨੂੰ ਕਿਉਂ ਨਹੀਂ ਸੀ ਵੀ ਮੈਨੇਜਮੈਂਟ ਬੈਠੀ ਸੀ ਕਹਿੰਦੇ ਦੇ ਲੈ ਕੇ ਕਰਕੇ ਨਿਮੇੜ ਲੋ 4 ਪੈਸੇ ਤੁਹਾਨੂੰ ਮਿਲ ਜਾਣਗੇ ਸਾਨੂੰ ਪਤਾ ਵੀ ਇੱਕੇ ਦਾ 4 ਪੈਸੇ ਮਿਲ ਜਾਣਗੇ ਇੱਥੋਂ ਦੇ ਜਿਹੜੇ ਮੈਨੇਜਮੈਂਟ ਆ ਪ੍ਰਬੰਧਕ ਨੇ ਇੱਥੋਂ ਦੇ ਐਸਐਚਓ ਥਾਣੇਦਾਰ ਨੇ ਇੱਥੇ ਤਾਂ ਗੱਲ ਸੁਣਨ ਨੂੰ ਤਿਆਰ ਨਹੀਂ ਸੀਗੇ ਇਸ ਸਰਕੇ ਜਿਹੜੀ ਪੂਰੀ ਜ਼ਿੰਮੇਵਾਰੀ ਆ ਇਹ ਨਾਲ ਬਣਦਾ ਸੀਗਾ ਵੀ ਇਹ ਪਰਿਵਾਰ ਦਾ ਬਿਨਾਂ ਕਿਸੇ ਛਿਜ ਕੇ ਜਿਵੇਂ ਬਿਆਨ ਦਿੰਦੇ ਹੁਣ ਉਹ ਹੁਣ ਬਿਆਨ ਇਨੀ ਬਾਤ ਉਹ ਬਿਆਨ ਦਰਜ ਹੋਏ ਨੇ ਹੁਣ ਉਹ ਕਹਿੰਦੇ ਨੇ ਵੀ ਠੀਕ ਆ ਸੀ ਲਈ ਕਾਰਵਾਈ ਕਰਾਂਗੇ ਪਰ ਨਾਲ ਕਹਿੰਦੇ ਵੀ ਅਨਨੋਨ ਆ ਕਿਸੇ ਦਾ ਨਾਮ ਨਹੀਂ ਤੁਸੀਂ ਦਰਜ ਕਰਾਇਆ ਅਸੀਂ ਕਹਿੰਦੇ ਵੀ ਅਸੀਂ ਕਿੱਥੇ ਜਾਣਦੇ ਹਾਂ ਸਰ ਕੌਣ ਜ਼ਿੰਮੇਵਾਰ ਆ ਇਹ ਤੁਹਾਡੀ ਜਾਂਚ ਪੜਤਾਲ ਦੱਸੋਗੇ ਕੌਣ ਜ਼ਿੰਮੇਵਾਰ ਕਾਰਵਾਈ ਅਨਨੋਨ ਕਿਉਂ ਆ ਮਨਜੀਤ ਸਿੰਘ ਜੀ ਨੂੰ ਟ੍ਰਾਂਸਫਰ ਆਵਾ ਵੀ ਪਾਰਟੀ ਖੰਨਾ ਬੜੀ ਮੰਦਪਾਗੀ ਘਟਨਾ ਜਿਹੜੀ ਕੱਲ ਵਾਪਰੀ ਆ ਅਮਨਦੀਪ ਕੌਰ ਮੇਰੀ ਬੂਆ ਦੀ ਬੇਟੀ ਆ ਰਿਮਟ ਕਾਲਜ ਦੇ ਵਿੱਚ ਯੂਨੀਵਰਸਿਟੀ ਦੇ ਵਿੱਚ ਇਹ ਐਂਜ ਲਾਇਬ੍ਰੇਰੀ ਸੀ ਔਰ ਮੈਂ ਤਾਂ ਰਿਮਟ ਯੂਨੀਵਰਸਿਟੀ ਨਹੀਂ ਹੈ ਇੱਕ ਖੁੰਨੀ ਯੂਨੀਵਰਸਿਟੀ ਆ ਜਿੱਥੇ ਦਾ ਪ੍ਰਬੰਧ ਇੰਨਾ ਮੜਾ ਆ ਹਾਈਡਰਾ ਇਹ ਲੋਕਾਂ ਦੇ ਦੱਸਣ ਦੇ ਮੁਤਾਬਕ ਅਸੀਂ ਦੇਖਿਆ ਨਹੀਂ ਹੈ ਉੱਥੇ ਲੱਗੇ ਹੋਏ ਨੇ ਕੰਮ ਕਰਨਾ ਜਦਕਿ ਮੈਨੇਜਮੈਂਟ ਦੀ ਜ਼ਿੰਮੇਵਾਰੀ ਆ ਸਾਰੀ ਮਾਲਕ ਦੀ ਜ਼ਿੰਮੇਵਾਰੀ ਆ ਵੀ ਇਹਨੂੰ ਜਦੋਂ ਪ੍ਰਹੈਪਟਡ ਏਰੀਆ ਉੱਥੇ ਜਾਣ ਦੀ ਆਗਿਆ ਕਿਸੇ ਨੂੰ ਕਿਉਂ ਆ ਕੋਈ ਵਾਰਨਿੰਗ ਨਹੀਂ ਲੱਗੀ ਹੋਈ ਕੋਈ ਕੁਝ ਨਹੀਂ ਹੈ ਮੰਨਣ ਨੂੰ ਤਿਆਰ ਨਹੀਂ ਆਪਣੀ ਗਲਤੀ ਮਤਕ ਮੰਨਣ ਨੂੰ ਤਿਆਰ ਨਹੀਂ ਹੈ ਸਟਾਫ ਹੈ ਤੇ ਜਿਵੇਂ ਕੋਈ ਭੇਡ ਬੱਕਰੀ ਹੁੰਦੀ ਆ ਕੋਈ ਬੱਚੇ ਦੇ ਮਰੇ ਦਾ ਦੁੱਖ ਨਹੀਂ ਪੋਰਾ ਵੀ ਨਾਰਾਦ ਦਿਓ ਕਿਤੇ ਪੁੱਛਿਆ ਕਿਸੇ ਨੂੰ ਨਾ ਹੁਣ ਕੋਈ ਇੱਥੇ ਇਹ ਗੱਲਾਂ ਯੂਨੀਵਰਸਿਟੀ ਜਿਹੜੀ ਹੈ ਮਾਲਕ ਜਿਹੜੇ ਨੇ ਇਹ ਜ਼ਿਆਦਾਤਰ ਆਪਣੇ ਆਪ ਨੂੰ ਜ਼ਿਆਦਾ ਪੈਸੇ ਹੋਣ ਦੀ ਧੌਂਸ ਦੇ ਵਿੱਚ ਵਿੱਚ ਵੀ ਸਾਡੀ ਅਸੀਂ ਬਹੁਤ ਅਮੀਰ ਆ ਸਾਡੇ ਦੇ ਕਾਰਵਾਈ ਨਹੀਂ ਹੋਣੀ ਤੇ ਇਹ ਬਹੁਤ بڑے ਭ੍ਰਿਖੇ ਜਨੇ ਅਸੀਂ ਸਾਡੇ ਨਾਲ ਸਾਰਾ ਸਮੁੱਚਾ ਜੋ ਪਰਿਵਾਰ ਪਰਿਵਾਰ ਦੇ ਰਿਸ਼ਤੇਦਾਰ ਸਾਡੇ ਅੱਜ ਜਥੇਬੰਦੀਆਂ ਨਾਲ ਖੜੀਆਂ ਨੇ ਅਸੀਂ ਚਾਹੁੰਦੇ ਹਾਂ ਵੀ ਉਹਨਾਂ ਦੇ ਵੱਧ ਤੋਂ ਵੱਧ ਕਾਰਵਾਈ ਹੋਵੇ ਜਿਹੜਾ ਇਹ ਹਾਈਡਰਾ ਖੜਾ ਇਹਦੇ ਹਾਈਡਰ ਦੇ ਕੋਲ ਨਾ ਤਾਂ ਇਹਦੇ ਕੋਲ ਲਾਇਸੈਂਸ ਦਾ ਕੋਈ ਨਾ ਠੇਕੇ ਦਾ ਲੱਗਦਾ ਕੋਈ ਕੱਲ ਕੀਤੀ ਹੋਵੇ ਤੁਸੀਂ ਵੀ ਆਮ ਆਦਮੀ ਪਾਰਟੀ ਦੇ بڑے ਨੇਤਾ ਹੋ ਤੁਸੀਂ ਆਪਣੇ ਵੱਲੋਂ ਕੀ ਕਾਰਵਾਈ ਕਰਾ ਰਹੇ ਹੋ ਸਰਕਾਰ ਅਸੀਂ ਸਾਡੇ ਦਬਾਅ ਪਾਉਣ ਨਾਲ ਜਾਂ ਕਾਰਵਾਈ ਹੋਈ ਜਾਂ ਮੈਂ ਸਵੇਰੇ ਚੰਡੀਗੜ੍ਹ ਸੀ ਮੈਂ ਲੇਟ ਹੋ ਗਿਆ ਥੋੜਾ ਜੀ ਸਰਕਾਰ ਦੇ ਦੁਆਰਾ ਵੀ ਕੋਈ ਕਾਰਵਾਈ ਕਰਾਉਂਗੇ ਬਿਲਕੁਲ ਸਰਕਾਰ ਦੁਆਰਾ ਕਾਰਵਾਈ ਹੋਊਗੀ ਅਸੀਂ ਐਮਐਲਏ ਸਾਹਿਬ ਤੇ ਅੰਕ ਲੈਉਂਗਾ ਮੇਰਾ ਫੋਨ ਲੱਗਿਆ ਸੀ ਗੱਲ ਹੋਈ ਨਹੀਂ ਜੱਜ ਨਾਲ ਮੈਂ ਹੁਣ ਕੋਈ ਦੀ ਗੱਲ ਗੱਲ ਸੁਖਮਨਦੀਪ ਸਿੰਘ ਜੀ ਉੱਥੇ ਹੀ ਮਾਮਲੇ ਦੀ ਜਾਣਕਾਰੀ ਦਿੰਦੇ ਹੋਏ ਡੀਐਸਪੀ ਸੁਖਨਾਥ ਸਿੰਘ ਨੇ ਕਿਹਾ ਕਿ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਜੋ ਵੀ ਕਸੂਰਵਾਰ ਹੋਇਆ ਉਸ ਨੂੰ ਬਖਸ਼ਿਆ ਨਹੀਂ ਜਾਵੇਗਾ ਇਹ ਜੀ ਕੱਲ ਅਮਨਦੀਪ ਕੌਰ ਨਾਮ ਦੀ ਕੁੜੀ ਸੀ ਜੀ ਉਹ ਇਥੇ ਰਿੰਟ ਯੂਨੀਵਰਸਿਟੀ ਜੀ ਲਾਇਬ੍ਰੇਰੀਅਨ ਦਾ ਕੰਮ ਕਰਦੀ ਸੀ ਉਹਨਾਂ ਦੀ ਉੱਥੇ ਦੁਪਹਿਰ ਵੇਲੇ ਉੱਥੇ ਕੋਈ ਕੰਸਟਰਕਸ਼ਨ ਦਾ ਕੰਮ ਚੱਲ ਰਿਹਾ ਸੀ ਉੱਥੇ ਕੋਈ ਮਿਸਹੈਪ ਹੋ ਗਿਆ ਸੀ ਤੇ ਉਹਨਾਂ ਦੀ ਆਫਟਰ दैट ਜਿਹੜੇ ਇਲਾਜ ਇਹ ਦਿੱਤਾ ਸੀ ਇਹ ਹੁਣ ਪਰਿਵਾਰ ਵਾਲੇ ਸਾਡੇ ਕੋਲ ਆਈ ਹੋਈ ਸੀਗੇ ਅਸੀਂ ਮਾਮਲਾ ਵੈਰੀਫਾਈ ਕਰ ਰਹੇ ਹਾਂ ਜੋ ਵੀ ਜਿਹਦੇ ਤੇ ਵੀ ਜੋ ਵੀ ਐਕਸ਼ਨ ਹੋਊਗਾ ਸੇ ਐਕਸ਼ਨ